ਲੁਹਾਰਾ ਪਿੰਡ ਵਿਖੇ ਆਮ ਆਦਮੀ ਕਲੀਨਿਕ ਖੋਲ੍ਹਣ ਨੂੰ ਲੈ ਕੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਆਗੂ ਆਮਣੇ ਸਾਹਮਣੇ ਹੋ ਗਏ। AMAR JWALA ਦੀ ਰਿਪੋਰਟ।
ਦੇ ਵਿੱਚ ਖੜਿਆ ਜੀ। ਇਹ ਸਾਡੇ ਨਗਰ ਦਾ ਇੱਧਰਲਾ ਪਾਸਾ ਪੈਂਦਾ ਪਾਰਕ ਦੇ ਨਾਲ। ਇੱਥੇ ਐਮਐਲਏ ਸਾਹਿਬ ਆਏ ਸੀਗੇ ਛੀਨਾ ਜੀ, ਉਹ ਕਹਿੰਦੇ ਵੀ ਇੱਥੇ ਮੁਹੱਲਾ ਕਲੀਨਿਕ ਬਣਾਉਣਾ ਜੀ। ਜਦ ਕਿ ਇੱਥੇ ਨਗਰ ਦੀ ਸਾਰੀ ਪੰਚਾਇਤ ਬੀਬੀਆਂ ਸਾਰਾ ਪਾਸਾ ਇਕੱਠਾ ਹੋਇਆ ਖੜਾ ਸੀਗਾ ਇੱਥੇ। ਇਹਨਾਂ ਦਾ ਮੈਨੂੰ ਫੋਨ ਆਇਆ ਵੀ ਇੱਥੇ ਸਾਡੇ ਨਾਲ ਧੱਕਾ ਹੋ ਰਿਹਾ। ਇਹਨਾਂ ਨੇ ਤਿੰਨ ਤਿੰਨ ਥਾਣਿਆਂ ਦੀ ਪੁਲਿਸ ਆਈ ਸੀ ਇੱਥੇ, ਡਿਪਟੀ ਸਾਹਿਬ ਆਪ ਆਏ ਹੋਏ ਸੀ ਮੌਕੇ ਤੇ, ਇੱਥੇ ਸਾਰੇ ਮੁਲਾਜ਼ਮ ਆਏ ਹੋਏ ਸੀ। ਜਦੋਂ ਆ ਕੇ ਉਹਨਾਂ ਨੂੰ ਕਿਹਾ ਵੀ ਸਾਰੇ ਨਗਰ ਨੂੰ ਇਤਰਾਜ਼ ਆ ਭਾਈ, ਤੁਸੀਂ ਇੱਥੇ ਮੁਹੱਲਾ ਕਲੀਨਿਕ ਨਾ ਬਣਾਓ ਤੇ ਆਪਣੇ ਹੋਰ ਵੀ ਸਰਕਾਰੀ ਜਗ੍ਹਾ ਹੈਗੀ ਆ, ਜਿੱਥੇ ਹੈਗੀ ਉੱਥੇ ਬਣਾ ਦਿਓ ਤੁਸੀਂ। ਇਹ ਸਾਡੇ ਬੀਬੀਆਂ ਭੈਣਾਂ ਨੇ ਸਾਰਿਆਂ ਨੇ ਕਿਹਾ, ਇਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਮੈਡਮ ਨੂੰ, ਮੈਡਮ ਵੀ ਸਾਡਾ ਨਗਰ ਖੇੜਾ ਵਾ, ਵੀ ਸਾਡੇ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ ਵਾ, ਵੀ ਅਸੀਂ ਇੱਥੇ ਜਦੋਂ ਨਗਰ ਕੀਰਤਨ ਲੰਘਦਾ ਸਾਰੀ ਸੰਗਤ ਇੱਥੇ ਬਹਿੰਦੀ ਆ, ਵੀ ਹੋਰ ਵੀ ਕਦੇ ਕੋਈ ਦਿੱਕਤ ਸਮੱਸਿਆ ਹੋਈ ਤਾਂ ਅਸੀਂ ਇੱਥੇ ਕੋਈ ਵਿਆਹ ਸ਼ਾਦੀ ਦਾ ਹਰੇਕ ਪ੍ਰੋਗਰਾਮ ਅਸੀਂ ਕਰਦੇ ਆ, ਵੀ ਜਦੋਂ ਕੋਈ ਪ੍ਰੋਗਰਾਮ ਦਾ ਅਸੀਂ ਮੱਥਾ ਟੇਕ ਕੇ ਇੱਥੋਂ ਜਾਂਦੇ ਆ ਅਸੀਂ। ਉਹ ਕਹਿੰਦੇ ਜੀ ਨਹੀਂ, ਕਹਿੰਦੇ ਸਹੀ 30 ਬਾਈ 30 ਦੀ ਜਗ੍ਹਾ ਰਹਿਣੀ, ਤੁਹਾਨੂੰ ਕੀ ਇਤਰਾਜ਼ ਆ? ਮੈਂ ਕਿਹਾ ਜੀ ਸਾਰੇ ਨਗਰ ਨੂੰ ਇਤਰਾਜ਼ ਆ, ਤੁਹਾਨੂੰ ਬਣਾਉਣ ਜੀ ਵੀ ਹੋਰ ਕਿਤੇ ਬਣਾ ਦਿਓ, ਪੈਸਾ ਹੀ ਲਾਉਣਾ ਤੁਸੀਂ ਹੋਰ ਜਿੱਥੇ ਮਰਜ਼ੀ ਲਾ ਦਿਓ। ਡਿਸਪੈਂਸਰੀ ਹੈਗੀ ਸਾਡੇ ਪਿੰਡ ਦੇ ਵਿੱਚ ਵੀ, ਉਹ ਡਿਸਪੈਂਸਰੀ ਦੇ ਨਾਲ ਜਿਹਨਾਂ ਤੇ ਵੱਡਾ ਹਸਪੀਟਲ ਬਣਾ ਦਿਓ। ਕਹਿੰਦੇ ਸਰਕਾਰ ਦਾ ਪੈਸਾ ਤੁਹਾਡੇ ਤੋਂ ਲਾ ਨਹੀਂ ਹੁੰਦਾ, ਅਸੀਂ ਕਿਹੜਾ ਇਤਰਾਜ਼ ਕਰਦੇ ਹਾਂ, ਖੁੱਲ੍ਹੇ ਜਿੱਥੇ ਮਰਜ਼ੀ ਖੋਲ੍ਹੇ, ਅਸੀਂ ਜਗ੍ਹਾ ਦੇਣ ਨੂੰ ਤਿਆਰ ਹਾਂ ਸਰਕਾਰੀ, ਇੱਥੇ ਜਿੱਥੇ ਮਰਜ਼ੀ ਬਣਾਉਣ। ਪਰ ਇਹ ਧੱਕਾ ਕਰਦੇ ਨੇ ਸਾਡੇ ਨਗਰ ਦੇ ਨਾਲ। ਅਸੀਂ ਸਾਰਾ ਨਗਰ ਇਕੱਠਾ ਵਾ, ਸਾਡਾ ਪਹਿਲਾਂ ਵੀ ਨਗਰ ਇਕੱਠਾ ਸੀ, ਹੁਣ ਵੀ ਨਗਰ ਇਕੱਠਾ ਵਾ। ਇਹ ਸਾਡੇ ਪਿੰਡ ਦੇ ਦੋ ਚਾਰ ਹੈਗੇ ਆ ਜੀ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਆਪਾਂ ਨਗਰ ਦੇ ਨਾਲ ਖੜਨਾ, ਨਾ ਕਿ ਕਿਸੇ ਪਾਰਟੀ ਨਾਲ। ਨਗਰ ਪਹਿਲਾਂ ਵਾ, ਪਾਰਟੀ ਬਾਅਦ ਚ ਆ। ਆਪਾਂ ਜਿਹੜੀ ਮਰਜ਼ੀ ਪਾਰਟੀ ਬਿਲੋਂਗ ਤੇ ਨਗਰ ਪਹਿਲਾਂ। ਦੇਖੋ, ਨਗਰ ਨੂੰ ਪਹਿਲਾਂ ਆਪਾਂ ਨੂੰ ਸੋਚਣਾ ਚਾਹੀਦਾ ਵੀ ਆਪਣੇ ਨਗਰ ਦੇ ਵਿੱਚ ਕੀ ਦਿੱਕਤ ਆ, ਕੀ ਸਮੱਸਿਆ। ਨਗਰ ਦੀ ਸਹਿਮਤੀ ਲੈ ਕੇ ਫੇਰ ਹੀ ਫੈਸਲੇ ਲਏ ਜਾਂਦੇ ਨੇ। ਸਾਰਾ ਨਗਰ ਇੱਕ ਪਾਸੇ ਖੜਾ, ਦੋ ਚਾਰ ਜਣੇ ਇੱਕ ਪਾਸੇ ਖੜੇ ਨੇ, ਇਹ ਕੋਈ ਗੱਲ ਆ? ਇਹ ਧੱਕਾ ਕਿ ਪੁਲਿਸ ਦੇ ਸਿਰ ਤੇ ਇਹ ਧੱਕਾ ਕਰਦੇ ਨੇ, ਉਹ ਅਸੀਂ ਧੱਕਾ ਹੋਣ ਨਹੀਂ ਦੇਣਾ ਹੈਗਾ। ਸਾਰਾ ਨਗਰ ਨਾਲ ਖੜਾ, ਕਮੇਟੀ ਨਾਲ ਖੜੀ ਆ, ਸਾਰਾ ਨਗਰ ਖੜਾ। ਅਸੀਂ ਸਵੇਰੇ ਮਤਾ ਪਾ ਕੇ ਇਹਦਾ ਪੂਰਾ ਸਖਤ ਤੋਂ ਸਖਤ ਸਾਰੇ ਵਿਰੋਧ ਕਰਾਂਗੇ। ਬਾਕੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜੀ ਆ ਤੇ ਡਾਕਟਰ ਸਾਹਿਬ ਖੜੇ ਨੇ, ਚੀਮਾ ਸਾਹਿਬ ਖੜੇ ਨੇ, ਤੁਹਾਡੇ ਨਾਲ ਕਰਨਗੇ ਸਾਰੀਆਂ ਗੱਲਾਂ ਬਾਤਾਂ।
ਠੀਕ ਹੈ। ਆਓ ਜੀ, ਜੀ ਚੀਮਾ ਸਾਹਿਬ, ਕਿੱਦਾਂ
ਤੁਸੀਂ ਸੁਣ ਲਿਆ ਵੀ ਅੱਜ ਸਾਰੇ ਨਗਰ ਲੁਹਾਰੇ ਦੇ ਜਿੰਨੇ ਲੋਕ ਨੇ ਸਾਰੇ ਆ ਖੜੇ ਨੇ। ਲੋਕ ਨਹੀਂ ਚਾਹੁੰਦੇ ਵੀ ਇੱਥੇ ਦਰਵਾਜ਼ੇ ਦੇ ਵਿੱਚ ਮੁਹੱਲਾ ਕਲੀਨਿਕ ਬਣੇ। ਸੋ ਐਮਐਲਏ ਸਾਹਿਬ ਨੂੰ ਵੀ ਸਮਝਣਾ ਚਾਹੀਦਾ ਹੈ ਬਈ ਸਰਕਾਰਾਂ ਲੋਕਾਂ ਦੇ ਨਾਲ ਚੱਲਦੀਆਂ ਨੇ ਤੇ ਪਿੰਡਾਂ ਦਾ ਮਾਹੌਲ ਡਿਫਰੈਂਟ ਹੁੰਦਾ ਹੈ ਆਮ ਸ਼ਹਿਰ ਤੇ ਕਸਬਿਆਂ ਨਾਲੋਂ। ਤੇ ਜੇ ਸਾਰੇ ਇਲਾਕੇ ਦੇ ਲੋਕ ਇਹ ਚਾਹੁੰਦੇ ਨੇ ਬਈ ਇੱਥੇ ਨਾ ਖੜੇ ਹੋਣ, ਇੱਥੇ ਇਹੀ ਇੱਕ ਜਗ੍ਹਾ ਸਾਂਝੀ ਥਾਂ ਜਿੱਥੇ ਬੈਠ ਕੇ ਕੋਈ ਪ੍ਰੋਗਰਾਮ, ਕਿਸੇ ਦਾ ਕੋਈ ਬਾਹਰੋਂ ਕੋਈ ਆਏ ਹੋਣ, ਕੋਈ ਵਿਆਹ ਸ਼ਾਦੀ, ਕੋਈ ਕਿਸੇ ਦੀ ਮਾਰੇ ਦੁੱਖ ਤਕਲੀਫ, ਹਰ ਥਾਂ ਦੇ ਇਹੀ ਸਾਂਝੀ ਥਾਂ ਹੈ ਜਿੱਥੇ ਬੈਠ ਕੇ ਲੋਕ ਬੈਠ ਸਕਦੇ ਨੇ, ਖੁੱਲ੍ਹੀ ਥਾਂ। ਸੋ ਇਹਨਾਂ ਥਾਵਾਂ ਨੂੰ ਲੋਕਾਂ ਦੀ, ਜਿੱਥੇ ਲੋਕਾਂ ਦੀ ਚੋਇਸ ਹੈ, ਲੋਕਾਂ ਦੀ ਚੋਇਸ ਤੇ ਪਹਿਰਾ ਦੇਣ ਲਈ ਅਸੀਂ ਲੋਕ ਬੈਠੇ ਹਾਂ।
ਅਸੀਂ ਤਾਂ ਜੋ ਸਾਰੇ ਪਿੰਡ ਵਾਲੇ ਫੈਸਲਾ ਕਰ ਲੈਣਗੇ, ਬਿਲਕੁਲ ਉਹਦੇ ਨਾਲ ਖੜੇ ਆ। ਅਗਰ ਪਿੰਡ ਵਾਲੇ ਫੈਸਲਾ ਕਰਨਗੇ ਬਈ ਇੱਥੇ ਨਹੀਂ ਬਣਨਾ, ਤੇ ਫਿਰ ਬਿਲਕੁਲ ਬਣਨ ਨਹੀਂ ਦਿਆਂਗੇ, ਚਾਹੇ ਜਿਸ ਹੱਦ ਤੱਕ ਮਰਜ਼ੀ ਜਾਣਾ ਪਏ। ਅਸੀਂ ਪਿੰਡ ਵਾਲਿਆਂ ਦੇ ਨਾਲ ਖੜੇ ਆ ਤੇ ਪੂਰਾ ਸਹਿਯੋਗ ਕਰਾਂਗੇ ਜੋ ਇਹਨਾਂ ਦਾ ਫੈਸਲਾ ਹੋਊਗਾ। ਸਵੇਰੇ ਇਹ ਫੈਸਲਾ ਹੋਇਆ, ਸਵੇਰੇ ਬੈਠ ਕੇ ਸਾਰੇ ਪਿੰਡ ਵਾਲੇ ਆਪਸ 'ਚ ਇੱਕ ਵਾਰੀ ਦੁਬਾਰਾ ਮਤਾ ਪਾ ਲੈਣਗੇ ਤੇ ਉਹ ਮਤਾ ਇਹਨਾਂ ਨੂੰ ਹੈਂਡਓਵਰ ਕਰ ਦਾਂਗੇ ਵੀ ਬਿਲਕੁਲ ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ ਮੁਹੱਲਾ ਕਲੀਨਿਕ, ਤੁਸੀਂ ਜਿੱਥੇ ਬਣਾਉਣਾ ਕਿਤੇ ਹੋਰ ਬਣਾ ਲਓ। ਇੰਨਾ ਇੱਥੇ ਡਿਸਪੈਂਸਰੀ ਬਣੀ ਪਈ ਹੈ ਸਰਕਾਰ ਵੱਲੋਂ, ਆ ਨਾਲ ਤਾਂ ਬਣੀ ਪਈ ਹੈ ਜਿੱਥੇ ਡਾਬਾ ਠਾਣਾ ਹੈ, ਉੱਥੇ ਕਰ ਲਓ, ਕਿਤੇ ਹੋਰ ਕਰ ਲਓ ਤੁਸੀਂ।
ਹੈਗੀ ਆਪਣੇ ਲੁਹਾਰੇ ਹੈਗੀ ਡਿਸਪੈਂਸਰੀ ਆਪਣੇ।
ਕੋਈ ਸਾਂਝੀ ਲੁਹਾਰੇ ਪਿੰਡ ਦੇ ਵਿੱਚ ਹੀ ਡਿਸਪੈਂਸਰੀ ਹੈ, ਤੁਸੀਂ ਉਹਨੂੰ ਯੂਟਿਲਾਈਜ਼ ਕਰ ਲਓ।
ਨਾਲ ਆ ਜੀ।
ਉਹਦੀ ਅੱਗੇ ਮੈਨੂੰ ਅੱਜ ਕੋਈ ਦੱਸ ਰਿਹਾ ਸੀ ਵੀ ਉਹਦੀ ਛੱਤ ਚੋਈ ਜਾਂਦੀ, ਉਹ ਤੇ ਬੁਰਾ ਹਾਲ ਹੈ, ਡਾਕਟਰਾਂ ਤੋਂ ਬੈਠ ਨਹੀਂ ਹੁੰਦਾ। ਤੁਸੀਂ ਉਹਦੇ ਲਈ ਕੋਈ ਸੋਰਸ ਪੈਸੇ ਲੈ ਆਓ। ਸੋ ਐਵੇਂ ਨਵੇਂ ਕਨਸੈਪਟ ਤੇ ਨਵੀਂ ਵਾਹ ਵਾਹ ਖੱਟਣ ਲਈ ਮੈਂ ਸਮਝਦਾ ਵੀ ਐ ਲੋਕਾਂ ਦੇ ਉੱਤੇ ਤਜਰਬੇ ਨਹੀਂ ਕਰਨੇ ਚਾਹੀਦੇ।
ਕੋਈ ਹੋਰ ਜਗ੍ਹਾ ਸੁਜੈਸਟ ਕੀਤੀ ਸਰ ਇਹਨਾਂ ਨੇ?
ਸਭ ਜਗ੍ਹਾ ਬਹੁਤ ਨੇ, ਇਹ ਸਰਕਾਰ ਨੇ ਫੈਸਲਾ ਲੈਣਾ, ਇਹ ਵਿਚਾਰੇ ਕਿਉਂ ਸੁਜੈਸਟ ਕਰਨ? ਫਿਰ ਇਹ ਹੋ ਜਾਂਦਾ ਵੀ ਇਹ ਫਲਾਨੇ ਬੰਦੇ ਨੇ ਉੱਥੇ ਸੁਜੈਸਟ ਕਰਤੀ। ਇਸ ਥਾਂ ਤੇ ਸਾਰੇ ਪਿੰਡ ਦਾ, ਸਾਰੇ ਨਗਰ ਦਾ ਫੈਸਲਾ ਹੈ ਬਈ ਇਸ ਥਾਂ ਦੇ ਉੱਤੇ ਨਹੀਂ ਬਣਨਾ। ਉੱਥੇ ਬੈਠੇ ਆ ਸਤਪਾਲ ਲੋਹਾਰਾ ਜੀ ਨੇ, ਉਹਨਾਂ ਦੇ ਵਾਈਫ ਬੈਠੇ ਆ, ਉਹ ਅੱਜ ਆਪ ਨਹੀਂ ਸੀਗੇ। ਆ ਸਾਡੇ ਕਾਉਂਸਲਰ ਸਤਨਾਮ ਲੋਹਾਰਾ ਜੀ ਨੇ, ਦੋ ਇਸ ਇਲਾਕੇ ਚੋਂ ਕਾਉਂਸਲਰ ਨੇ ਇਸ ਪਿੰਡੋਂ, ਦੋਨੋਂ ਆ ਖੜੇ ਨੇ ਤੇ ਸਾਰੇ ਬਾਕੀ ਗੁਰਦੁਆਰਾ ਕਮੇਟੀ ਖੜੀ ਹੈ, ਸਾਰੇ ਮੋਤਬਰ ਖੜੇ ਆ। ਸਭ ਦਾ ਇਹ ਫੈਸਲਾ ਹੈ ਬਈ ਇੱਥੇ ਇਸ ਚੀਜ਼ ਦੀ ਨਹੀਂ ਜ਼ਰੂਰਤ ਤੇ ਇਹ ਨਹੀਂ ਬਣਨਾ ਚਾਹੀਦਾ। ਧੰਨਵਾਦ।